ਚਲੋ ਜੀ, ਪ੍ਰਾਹੁਣੇ ਚਲ ਗਏ। ਚਲ ਗਏ ਪ੍ਰਾਹੁਣੇ? ਪ੍ਰਾਹੁਣੇ ਤੇ ਪ੍ਰਾਹੁਣੇ ਆਉਂਦੇ। ਹੁਣ ਕੀ ਕਰਨ ਲੱਗੇ ਰਬਾਬ? ਤੁਹਾਡੇ ਕੋਲ ਚੁੱਕੇ ਜਾਣਾ? ਨਹੀਂ ਚੁੱਕੇ ਜਾਣਾ।
ਚੁੱਕ ਲਓ।
ਉਹ ਨੀਚੇ ਨਾ ਆ ਜਾਈਂ।
ਹਾਂ, ਚੱਕ ਲਿਆ। ਚਲੋ ਮੈਂ ਸੂਟ
ਨਾ, ਤੇ ਉਹ ਮੇਰਾ ਕਰ ਦੋ ਦੂਜਾ ਪਲਾਜੋ ਵੀ ਸਹੀ।
ਦੇ ਲਿਆ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ।
ਚਾਹ ਤੇ ਫਿਰ ਮੱਲੀ ਕਰੀ।
ਮਾਸੀ ਦੀ ਫੇਰ ਮੱਲੀ ਕਰੀ।
ਮੱਲੀ ਮੈਂ ਬਾਅਦ ਚ ਕਰੀ, ਪਹਿਲਾਂ ਚਾਹ ਪੀ।
ਤੇ ਆਪਾਂ ਆਵਾਜ਼ ਘੱਟ ਕਰ ਓਏ। ਇੱਕ ਤੇ ਆਹ ਜਿਹੜਾ ਮੁੰਡਾ ਨਾ, ਸਾਰਾ ਦਿਨ ਬਸ ਇਹਨੂੰ ਇੱਕੋ ਕੰਮ ਆ, TV, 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 TV. ਤੇ ਹੁਣ ਆਪਾਂ ਤਿਆਰ ਤਿਊਰ ਹੋ ਚੁੱਕੇ ਆ। ਪੂੜੀਆਂ ਵਗੈਰਾ ਖਾ ਲਈਆਂ ਸੀ, ਗੈਸਟ ਆ ਗਏ, ਉਹਨਾਂ ਨੇ ਥੋੜ੍ਹੀਆਂ ਗੱਪਾਂ ਸ਼ੱਪਾਂ ਮਾਰੀਆਂ। ਹੁਣ ਅਸੀਂ ਰੈਡੀ ਹੋ ਚੁੱਕੇ ਆ, ਅਸੀਂ ਘਰ ਜਾਣਾ ਵਾ। ਅਜੇ ਮੱਲੀ ਸਾਹਿਬ ਥੋੜ੍ਹਾ ਕੰਮ ਗਏ ਆ, ਆਉਂਦੇ ਆ ਤੇ ਫਿਰ ਜਾਵਾਂਗੇ। ਬਾਕੀ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ। ਵਲੌਗ ਨੂੰ ਅਸੀਂ ਕਰਦੇ ਆ ਕੰਟੀਨਿਊ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜਿਹੜਾ ਉਹ ਨਾ ਕਰਨਾ ਭੁੱਲਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਰਬਾਬ, ਇੱਕ ਆਹ ਮੁੰਡਾ ਵੇਖ ਲਓ ਵਿਹਲਾ।
ਮਾਮੂ ਜੀ ਕਹੋ, ਮਾਮੂ ਜੀ ਕਹੋ, ਮਾਮੂ ਜੀ ਕਹੋ, ਮਾਮੂ ਜੀ ਕਹੋ। ਅੱਲਾ ਦੀ ਮਿਹਰ ਕਰ।
ਕੀ ਆ?
ਪਪੀਤਾ।
ਪਪੀਤਾ। ਬਬੀਤਾ। ਬਬੀਤਾ। ਬਬੀਤਾ ਖਾਣ ਲੱਗੇ ਬਬੀਤਾ। ਹੈਨਾ? ਕੀ ਖਾਣ ਲੱਗੇ? ਬਬੀਤਾ।
ਵੱਡੀ
ਨਾ, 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 ਨਾ ਕਰੋ, ਨਾ ਕਰੋ।
ਮੇਰਾ ਪਰਨਾ ਪਹਿਲਾਂ ਤਾਂ।
ਹਾਂ, ਤੁਹਾਡਾ ਆ।
ਫਿਰ ਤਾਂ ਪਤਾ ਲੱਗ।
ਉਹ ਯਾਰ, ਮੈਨੂੰ ਲੱਗਾ ਬਲੂ।
ਚਲੋ, ਚਲੋ, ਟਾਈਮ ਬੜਾ ਹੋ ਗਿਆ, ਚੱਲੀਏ।
ਚੱਲ, ਮੈਨੂੰ ਨੀਂਦ ਵੀ ਆਉਣ ਲੱਗ ਪਈ ਆ।
ਨੀਂਦ ਆਪ ਆਉਂਦੀ ਆ।
ਨੀਂਦ ਆਉਂਦੀ ਆ?
ਰਾਤ ਸਾਰੀ ਸੌਂ ਕੇ ਨਹੀਂ ਵੇਖਿਆ।
2 ਵੱਜ ਗਏ ਸੀ।
ਕਿਉਂ?
2 ਵੱਜ ਗਏ ਸਾਨੂੰ। ਤੂੰ ਤੇ ਆਪ ਸੌਂ ਗਿਆ।
ਉਹ ਕਾਹਦੇ ਲਈ ਵਿਚਾਰੇ ਤੇ?
ਤੂੰ ਤੇ ਝੱਟ ਰਮਾਨ ਨਾਲ ਸੌਂ ਗਿਆ। ਸਾਨੂੰ ਨੀਂਦ ਨਹੀਂ ਸੀ ਆਉਂਦੀ।
ਕਿਉਂ?
ਨਹੀਂ, ਬਸ ਚੁਗਲੀਆਂ ਤੇਰੀਆਂ ਕਿ।
ਮੇਰੀਆਂ ਕਿਉਂ? ਤਾਂ ਹੀ ਮੈਨੂੰ ਜਾਗ ਆ ਜਾਂਦੀ ਸੀ ਵਿੱਚੋਂ।
ਲੈ, ਤੈਨੂੰ ਪਾਣੀ ਤੇ ਦੇ ਕੇ ਗਏ ਹਾਂ, ਤੇ ਚੁਗਲੀਆਂ ਕਰ ਰਿਹਾ, ਪਾਣੀ ਪੀ ਲਾ।
ਖੰਘ ਮੇਰਾ ਸੁੱਕਣ ਡਿਆ ਨਾ, ਚੁਗਲੀਆਂ ਮੇਰੀਆਂ ਹੀ ਹੁੰਦੀਆਂ।
ਆਏ ਹਾਏ, ਚੱਪਲ ਹੀ ਵੱਜ ਗਈ।
ਲਓ ਜੀ, ਤੂੰ ਵੀ ਲੈ ਲਾ ਜਗਮੇਹਰ।
ਬਸ ਬਸ।
ਨਫ਼ਰਤ ਨਹੀਂ ਕਰਦੀ, ਘਟ ਗਈ ਹੈ।
ਨਫ਼ਰਤ ਕਰਦੀ।
ਬਾਵੇ ਜਾਂਦੇ।
ਜਿੰਨਾ ਪਿਆਰ ਹੀ ਉਹਨਾਂ ਨੂੰ ਗਾਲਾਂ ਕੱਢਦੀ।
ਕਰਦੀ ਹੈ ਨਾ ਪ੍ਰਭ, ਵੇਖਿਆ ਸਬੂਤ ਮੂੰਹ ਤੇ।
ਜੇ ਝੂਠ ਮਾਰਨ ਡਏ ਆ, ਇਹਨਾਂ ਦੀਆਂ ਗੱਲਾਂ ਮੰਨਾਂਗੇ ਨਾ, ਫਿਰ ਇੱਥੇ ਕਿਤੇ ਰਹੋਗੇ।
ਕਿਉਂ, ਅਸੀਂ ਤਾਂ ਤਾਂ ਬੜੀ ਪਹੁੰਚ ਗਏ ਆ।
ਇੱਥੇ ਦਾ ਕੀ ਮਤਲਬ? ਮੈਂ ਪਪੀਤਾ ਕੱਟ ਕੇ ਲਿਆਈ।
ਇੱਥੇ ਰਹਿਣਾ, ਹੋਰ ਦੱਸ ਕਿੱਥੇ ਰਹਿਣਾ?
ਉੱਠ ਕੇ ਹੀ ਗਈ ਆ, ਇੱਥੇ ਰਹੋ।
ਮਸਲਾ ਇਹ ਦਿਮਾਗ ਦਾ ਪੈਦਾ ਹੋ ਗਿਆ।
ਰਾਤੀ ਦੀ ਮਾਤਾ ਲਾਗੇ ਖਲੋਣ ਨਹੀਂ ਹਟੀ, ਹੁਣ ਬੜੀ ਸਲਾਹ ਕਰੀ।
ਖਜਰੀ ਬਣੀ ਹੁਣ ਤੂੰ।
ਹੁਣ ਬੜੀ ਖਜਰੀ ਬਣੀ ਤੂੰ।
ਟੌਰ ਆ ਇੱਧਰ।
ਸਾਰੀ ਟੌਰ ਆ। ਵੱਡੀ ਟੌਰ।
ਸੂਟ ਮੰਗ ਕੇ ਮੇਰੇ ਕੋਲ ਪਾਇਆ ਵਾ।
ਸਵਾਲ ਨਹੀਂ ਕੀਤਾ। ਟੌਰ ਨਾਲ ਮੈਂ ਪਾਉਂਦੀ ਆ, ਟੌਰ ਨਾਲ ਖਾਣੀ, ਟੌਰ ਨਾਲ।
ਹੁਣ ਕਾਹਦੀ ਅੱਧੀ ਹੋ ਗਈ ਭਲਾ ਤੂੰ?
ਹਾਂ, ਪੂਰੀ ਆ।
ਅੱਧੀ ਮੰਨ ਕੇ। ਔਂਤਰਾ ਜਿਹੜਾ ਆਪਣਾ ਹੀ ਨਹੀਂ ਮੰਗ ਕੇ ਆਂਦਾ ਹੁੰਦਾ।
ਯਾਰ, ਰੈਂਟ ਤੇ ਲਿਆਂਦਾ ਹੁੰਦਾ ਰੈਂਟ ਤੇ।
ਨਹੀਂ ਪ੍ਰਭ ਲੱਗਾ ਨਹੀਂ ਰਿਹਾ।
ਆ ਵੱਖਰਾ ਜਿਹਾ ਕਰਿਆ।
ਵੱਖਰਾ ਜਿਹਾ।
ਉਹ ਗਾੜੀ ਬੰਨੀ ਨਾ।
ਜਾ ਪਰੇ। ਜਾ ਵਾਰੀ ਪਿਓ ਆਪਣੇ ਦੀ ਫੋਟੋ ਖਿੱਚ ਕੇ ਲਾ ਕੇ ਵਿਖਾ ਲੈ।
ਪਾਣੀ ਲੱਦਿਆ ਤੁਹਾਡੇ ਘਰੋਂ। ਬਾਹਰ ਇੱਧਰ ਆ ਜਾਓ। ਆਹੋ, ਮੋੜ ਤੇ ਲਾਓ। ਠੰਡੀ ਕਰ ਲਓ ਮਾੜੀ ਜੀ।
ਕਿੱਦਾਂ?
ਆ ਰੱਖਿਓ।
ਕਿੱਦਾਂ ਗਾਇਸ ਵੀਰੇ?
ਕਿੱਦਾਂ ਗਾਇਸ ਵੀਰੇ? ਗਾਇਸ ਵੀਰੇ, ਓਕੇ, ਆਲ ਡਨ। ਆ ਜਾ। ਉਹ ਜਾਂਦੀ, ਮੈਂ ਜਾਣਾ। ਚੱਲ ਬੈਠ।
ਨਹੀਂ ਜਾਂਦੀ ਬਾਬੇ, ਨਹੀਂ ਜਾਂਦੀ, ਇਹਨੂੰ ਛਿੱਟੇ ਮਾਰ ਫੇਰ।
ਮੰਮੀ ਕਹਿੰਦੀ ਆ ਜਾ। ਚਲ ਚੱਲ, ਇੱਕ ਵਾਰੀ ਕਰ ਦੇ। ਆ ਬਾਏ। ਆਹੋ। ਲਓ ਜੀ, ਇੱਥੋਂ ਲੈਣ ਲੱਗੇ ਆਈਸਕ੍ਰੀਮ।
ਕਿੰਨੇ ਪੈਸੇ?
20 ਰੁਪਏ।
ਹਾਂਜੀ, ਮੈਂ ਵੇਖਾਂ।
ਜੀ, ਆਪਾਂ ਆ ਗਏ ਆ ਉੱਥੋਂ ਤੇ ਕਾਫੀ ਟਾਈਮ ਹੀ ਹੋ ਗਿਆ, 3 ਵੱਜ ਚੁੱਕੇ ਆ ਤੇ ਹੁਣ ਅਸੀਂ ਘਰ ਜਾ ਰਹੇ ਆ। ਕਿੰਨੀ ਦੁਪਹਿਰ ਲੱਗੀ ਆ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ।
ਪੂਰਾ ਘੰਟੇ।
ਅਰਬਾਬ ਨੂੰ ਲੈ ਕੇ ਦਿੱਤੀ ਆਈਸਕ੍ਰੀਮ ਤੇ ਵਿਊ ਚੈੱਕ ਕਰੋ, ਪੂਰੀ ਧੁੱਪ ਲੱਗੀ ਆ। ਨਹੀਂ ਖਾਣੀ ਹੈਂ?
ਖਾਣੀ ਆ। ਉਹ ਵੇਲ ਲਪੇਟ ਲਿਆ।
ਬੁੱਗੀ ਸਾਰੀ ਲਪੇਟ ਲਈ ਆ। ਤੇ ਹੁਣ ਘਰ ਚੱਲਦੇ ਆ ਤੇ ਜੇ ਰਸਤੇ ਵਿੱਚ ਕੋਈ ਕਲਿੱਪ ਲੈਣ ਵਾਲੀ ਹੋਈ ਤਾਂ ਲਵਾਂਗੇ ਤੇ ਫਿਰ ਘਰ ਜਾ ਕੇ ਤੁਹਾਨੂੰ ਮਿਲਦੇ ਆ। ਤੇ ਨਹਿਰ ਪੂਰੀ ਸੁੱਕੀ ਆ ਨਾ।
ਉਹ ਅੱਜ ਕੱਲ੍ਹ ਸੁੱਕ ਜਾਂਦਾ, ਹੁਣ ਗਾਂਹ ਹੋਣਾ ਪਾਣੀ।
ਹਾਂ।
ਝੋਨਿਆਂ 'ਚ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਕੱਲ੍ਹ ਵਲੌਗ ਜਿਹੜਾ ਸੀ ਉਹ ਆਪਣੇ ਕੋਲ ਸ਼ੂਟ ਨਹੀਂ ਕੀਤਾ ਗਿਆ, ਕਿਉਂਕਿ ਕੰਮਕਾਰ ਵਿੱਚ ਇੰਨਾ ਕੁ ਜ਼ਿਆਦਾ ਬਿਜ਼ੀ ਹੋ ਗਏ ਕਿ ਵਲੌਗ ਨਹੀਂ ਬਣਾਇਆ ਗਿਆ। ਤੇ ਮੈਂ ਕਿਹਾ ਚਲੋ ਵਲੌਗ ਹੁਣ ਕਰਦੇ ਹਾਂ ਕੰਟੀਨਿਊ।
ਮੈਂ ਆ ਗਈ ਸੀ ਡਿਊਟੀ ਤੋਂ ਘਰ ਤੇ ਟਾਈਮ ਹੋ ਗਿਆ ਵਾ 5:45 ਦਾ। ਤੇ ਬੂਹਾ ਨਹੀਂ ਖੁੱਲਣਾ, ਬੂਹਾ ਬੰਦ ਆ। ਵੇਖੋ ਮੈਡਮ ਸਾਹਮਣੇ ਖੜੀ ਆ, ਪਰ ਮੈਂ ਦਰਵਾਜ਼ਾ ਕਰ ਦਿੱਤਾ ਲੌਕ, ਕਿਉਂਕਿ ਬਾਹਰ ਜਾ ਕੇ ਤੇ ਪਾਣੀ ਦੇ ਵਿੱਚ ਇਹ ਭਿੱਜਦੀ ਆ। ਤੇ ਹੁਣ ਆਪਾਂ ਲੱਗੇ ਆ ਜੀ ਟੀਂਡਿਆਂ ਦੀ ਸਬਜ਼ੀ ਬਣਾਉਣ ਨਵੇਂ ਤਰੀਕੇ ਦੇ ਨਾਲ, ਤੇ ਤੁਹਾਨੂੰ ਦਿਖਾਉਂਦੇ ਆ, ਨਾਲ ਦੀ ਨਾਲ ਤੁਹਾਨੂੰ ਰੈਸਪੀ ਸ਼ੇਅਰ ਕਰਦੇ ਆ। ਤੇ ਤੁਸੀਂ ਵੇਖਿਓ ਤੇ ਟਰਾਈ ਜ਼ਰੂਰ ਕਰਿਓ ਇੱਕ ਵਾਰੀ, ਕਿਉਂਕਿ ਮੈਂ ਵੀ ਟਰਾਈ ਕਰਨ ਲੱਗੀ ਆ ਤੇ ਤੁਸੀਂ ਵੀ ਕਰਿਓ, ਜੇ ਵਧੀਆ ਲੱਗੇ ਤੇ ਬਣਾਇਓ। ਤੇ ਬਾਕੀ ਚਲੋ ਕਰਦੇ ਆ ਸਟਾਰਟ। ਸਭ ਤੋਂ ਪਹਿਲਾਂ ਤੇ ਅਸੀਂ ਤੇਲ ਜਿਹੜਾ ਉਹ ਧਰ ਲਿਆ ਤੇ ਉਹਦੇ ਵਿੱਚ ਅਸੀਂ ਪਾ ਲਾਂਗੇ ਜੀਰਾ। ਜੀਰੇ ਤੋਂ ਬਾਅਦ ਅਸੀਂ ਪਾਉਣੇ ਆ ਇਹਦੇ ਵਿੱਚ ਟੀਂਡੇ। ਚਲੋ ਮੈਂ ਟੀਂਡੇ ਪਾ ਲਾਂ, ਫਿਰ ਤੁਹਾਨੂੰ ਦਿਖਾਉਂਦੀ। ਲਓ ਜੀ, ਟੀਂਡੇ ਆਪਾਂ ਪਾ ਤੇ ਆ ਤੇ ਥੋੜੇ ਜਿਹੇ ਫਲੇਮ ਦੇ ਉੱਤੇ ਨਾ ਅਸੀਂ ਇਹਨਾਂ ਨੂੰ ਪਕਾਉਣਾ ਵਾ ਹਲਕਾ ਹਲਕਾ। ਥੋੜਾ ਜਿਹਾ ਨਾ ਵਿੱਚ ਆਪਾਂ ਨਮਕ ਐਡ ਕਰਨਾ, ਥੋੜੀ ਜਿਹੀ ਕਸਤੂਰੀ ਮੇਥੀ, ਸੌਰੀ, ਜਿਹੜੀ ਰੈੱਡ ਹੁੰਦੀ ਆ ਆਪਣੀ ਕਲਰਫੁਲ ਦੇਗੀ ਮਿਰਚ, ਉਹ ਪਾਉਣੀ ਆਪਾਂ। ਹੁਣ ਪੂਰੇ ਤੇ ਆਪਾਂ ਕੁੱਕ ਹੈ ਨਹੀਂ ਆ, ਠੀਕ ਹੈ ਨਾ? ਇਹਨਾਂ ਨੂੰ ਹੁਣ ਥੋੜਾ ਫਰਾਈ ਕਰ ਲਈਏ ਚੰਗੀ ਤਰ੍ਹਾਂ ਤੇ ਫਿਰ ਤੁਹਾਨੂੰ ਮੈਂ ਵਿਖਾਉਂਦੀ ਅੱਗੇ। ਟਿੰਡੇ ਮੇਰੇ ਜਿਹੜੇ ਆ ਫਰਾਈ ਹੋ ਗਏ ਆ, ਮਤਲਬ ਟਿੰਡੇ ਆਪਣੇ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਈਏ ਤੇ ਫਿਰ ਅੱਗੇ ਦਾ ਜਿਹੜਾ ਜੋ ਵੀ ਪ੍ਰੋਸੀਜਰ ਉਹ ਤੁਹਾਨੂੰ ਦਿਖਾਉਂਦੀ ਆ। ਆਪਣਾ ਆਇਲ ਜਿਹੜਾ ਇੰਨਾ ਕੁ ਬਚ ਗਿਆ ਵਾ ਤੇ ਜੀਰਾ ਜਿਹੜਾ ਸੀ ਅਸੀਂ ਪਹਿਲਾਂ ਹੀ ਪਾਇਆ ਸੀ, ਤੇ ਜੇ ਕਿਸੇ ਕੋਲ ਹਿੰਗ ਹੋਵੇ ਤੇ ਉਹ ਵੀ ਐਡ ਕਰ ਸਕਦਾ। ਤੇ ਹੁਣ ਅਸੀਂ ਆਪਣਾ ਪਾ ਦਾਂਗੇ ਪਿਆਜ਼, ਅਦਰਕ, ਮਿਰਚੀ ਪਾ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਦੇ ਹਾਂ। ਪਿਆਜ਼ ਆਪਣਾ ਭੁੱਜ ਚੁੱਕਾ ਹੈ ਤੇ ਮੈਂ ਇਹਦੇ ਨਾਲ ਟਮਾਟਰ ਐਡ ਕਰਤਾ। ਹੁਣ ਇਹ ਸਾਰਾ ਮਿਕਸਚਰ ਜਿਹੜਾ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਇਹਦੇ ਅੰਦਰ ਨਮਕ, ਹਲਦੀ ਤੇ ਗਰਮ ਮਸਾਲਾ ਪਾਤਾ ਵਾ ਤੇ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਨਮਕ ਇਸ ਲਈ ਪਾਉਣਾ ਪਿਆ ਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ। ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਫਰਾਈ ਕਰਦੇ ਹਾਂ। ਥੋੜਾ ਜਿਹਾ ਮੈਂ ਇਹਦੇ ਅੰਦਰ ਪਾਣੀ ਪਾਤਾ ਤਾਂ ਕਿ ਇਹ ਥੋੜਾ ਵੇਖਣ ਵਿੱਚ ਵੀ ਵਧੀਆ ਲੱਗੇ। ਪਾਣੀ ਪਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਟਿੰਡੇ, ਤੇ ਟਿੰਡੇ ਨੂੰ ਪਾ ਕੇ ਤੇ ਫਿਰ ਤੁਹਾਨੂੰ ਵਿਖਾਉਂਦੀ। ਲਓ ਜੀ, ਟਿੰਡੇ ਆਪਾਂ ਪਾ ਦਿੱਤੇ ਆ ਤੇ ਥੋੜਾ ਜਿਹਾ ਵਿੱਚ ਪਾਣੀ ਪਾ ਲਾਂਗੇ ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਬਣਾ ਕੇ ਖਾਵਾਂਗੇ। ਤੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੇ ਜੇ ਰੈਸਪੀ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੈਸੇ ਵਧੀਆ ਵਾ, ਮੈਂ ਤੁਹਾਨੂੰ ਖਾ ਕੇ ਦੱਸੂਗੀ ਕਿ ਇਹਦਾ ਟੇਸਟ ਕਿੱਦਾਂ ਦਾ ਆ।
ਕਿੱਦਾਂ ਦੇ ਮਤਲਬ ਬਣੇ ਆ। ਜਦੋਂ ਤੱਕ ਮੈਨੂੰ ਲੱਗਦਾ ਵਾ ਬਣੇ ਤਾਂ ਟੇਸਟੀ ਹੋਣਗੇ, ਜੇ ਬਣਾਏ ਆ ਇੰਨੀ ਮਿਹਨਤ ਨਾਲ ਤੇ ਫਿਰ ਵਧੀਆ ਹੀ ਬਣੇ ਹੋਣਗੇ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗਾ, ਮਤਲਬ ਬਣਾਉਣ ਦਾ ਤਰੀਕਾ ਤੁਹਾਨੂੰ ਪਹਿਲਾਂ ਆਉਂਦਾ ਸੀ? ਹੋ ਗਿਆ ਪਾਣੀ। ਕਿ ਪਹਿਲਾਂ ਤੁਸੀਂ ਕਦੀ ਇਹ ਚੀਜ਼ ਬਣਾਈ ਸੀ ਇਦਾਂ ਕਿ ਜਾਂ ਮਤਲਬ ਫਸਟ ਟਾਈਮ ਵੇਖਿਆ, ਜੋ ਵੀ ਹੈ ਨਾ, ਜ਼ਰੂਰ ਦੱਸਿਓ।